ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਜ਼ਿੰਦਗੀ ਵਿੱਚ ਕਈ ਵਾਰ ਹਾਲਾਤ ਐਸੇ ਆਉਂਦੇ ਨੇ ਕਿ ਅਸੀਂ ਆਪਣੇ ਆਪ 'ਤੇ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ ਹਾਂ, ਪਰ ਯਾਦ ਰੱਖੋ, ਦੁਨੀਆ ਉਸ ਬੰਦੇ ਨੂੰ ਨਹੀਂ ਹਰਾਉਂਦੀ ਜਿਸ ਦੇ ਅੰਦਰ ਆਤਮ ਵਿਸ਼ਵਾਸ ਭਾਵ self confidence ਦੀ ਅੱਗ ਜਲਦੀ ਹੈ। self confidence ਉਹ ਪਾਵਰ ਹੈ ਜੋ ਇੱਕ ਆਮ ਇਨਸਾਨ ਨੂੰ ਵੀ ਖਾਸ ਬਣਾ ਦਿੰਦੀ ਹੈ। ਜੇ ਤੁਸੀਂ ਆਪਣੇ ਆਪ 'ਤੇ ਭਰੋਸਾ ਕਰ ਲੈਂਦੇ ਹੋ ਤਾਂ ਕੋਈ ਵੀ ਪਹਾੜ, ਕੋਈ ਵੀ ਮੁਸ਼ਕਲ ਤੁਹਾਡੇ ਸਾਹਮਣੇ ਟਿਕ ਨਹੀਂ ਸਕਦੀ। ਅੱਜ ਅਸੀਂ ਗੱਲ ਕਰਾਂਗੇ ਕਿ ਕਿਵੇਂ ਸਿਰਫ ਆਪਣੇ ਆਪ 'ਤੇ ਵਿਸ਼ਵਾਸ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਹਰ ਸੁਪਨੇ ਨੂੰ ਹਕੀਕਤ ਬਣਾ ਸਕਦੇ ਹਾਂ। ਹਾਂਜੀ, ਅੱਜ ਦਾ ਸਾਡਾ ਟੌਪਿਕ ਹੈ self confidence. ਸਵਾਗਤ ਹੈ ਤੁਹਾਡਾ ਸਭ ਦਾ ਮੇਰੇ ਚੈਨਲ 'ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ self confidence ਬਾਰੇ, ਜਿਸ ਨੂੰ ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਸਮਝਦੇ ਹਾਂ। ਖੁਦ 'ਤੇ ਵਿਸ਼ਵਾਸ ਨਾ ਹੋਵੇ ਤਾਂ ਸਫਲਤਾ ਦੇ ਰਾਹਾਂ ਨੂੰ ਮਹਿਸੂਸ ਵੀ ਨਹੀਂ ਕੀਤਾ ਜਾ ਸਕਦਾ ਅਤੇ ਇਹ ਸਾਨੂੰ ਬਹੁਤ ਮੁਸ਼ਕਿਲ ਲੱਗਦੇ ਹਨ। ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਆਪਣੇ ਆਪ 'ਤੇ ਆਤਮ ਵਿਸ਼ਵਾਸ ਕਿਵੇਂ ਵਧਾਇਆ ਜਾ ਸਕਦਾ ਹੈ ਅਤੇ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਕਿਵੇਂ ਦਿੱਤੀ ਜਾ ਸਕਦੀ ਹੈ। ਤਾਂ ਆਓ ਸਭ ਤੋਂ ਪਹਿਲਾਂ ਅਸੀਂ ਇਹ ਸਮਝਦੇ ਹਾਂ ਕਿ self confidence ਦਾ ਮੀਨਿੰਗ ਕੀ ਹੈ। self confidence ਉਹ ਜਜ਼ਬਾ ਹੈ, ਉਹ ਜਨੂੰਨ ਹੈ ਜੋ ਸਾਨੂੰ ਇਹ ਦੱਸਦਾ ਹੈ ਕਿ ਅਸੀਂ ਜੋ ਕਰ ਰਹੇ ਹਾਂ ਕੀ ਉਹ ਸਹੀ ਹੈ, ਅਸੀਂ ਕਾਬਲ ਹਾਂ ਅਤੇ ਅਸੀਂ ਆਪਣੀ ਮੰਜ਼ਿਲ ਹਾਸਲ ਕਰ ਸਕਦੇ ਹਾਂ। ਇਹ ਸਿਰਫ ਸੋਚ ਹੀ ਨਹੀਂ, ਸਗੋਂ ਇੱਕ ਅਹਿਸਾਸ ਹੈ ਜੋ ਸਾਡੇ ਮਨ ਅਤੇ ਸਾਡੇ ਦਿਲ ਤੋਂ ਸਾਨੂੰ ਆਉਂਦਾ ਹੈ। ਪਰ ਅਕਸਰ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਆਪਣੇ ਆਪ ਵਿੱਚ ਕਮਜ਼ੋਰ ਹਨ, ਉਹ ਘਟੀਆ ਮਹਿਸੂਸ ਕਰਦੇ ਹਨ ਅਤੇ ਆਪਣੀਆਂ ਕਾਬਲੀਅਤਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਨ। ਸਾਨੂੰ ਲੱਗਦਾ ਹੈ ਕਿ ਜੇਕਰ ਸਾਡੇ ਕੋਲ self confidence ਨਹੀਂ ਤਾਂ ਬਹੁਤ ਸਾਰੀਆਂ ਚੀਜ਼ਾਂ ਮੁਮਕਿਨ ਨਹੀਂ, ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ self confidence ਨੂੰ ਸਿੱਖਿਆ ਜਾ ਸਕਦਾ ਹੈ ਅਤੇ ਇਸ ਨੂੰ ਬਰਕਰਾਰ ਰੱਖਣ ਦੇ ਲਈ ਸਾਡੀ ਹਰ ਰੋਜ਼ ਦੀ ਕੋਸ਼ਿਸ਼ ਜ਼ਰੂਰੀ ਹੈ। ਹੁਣ ਅਸੀਂ ਇਹ ਵੇਖਾਂਗੇ ਕਿ ਕੁਝ ਅਹਿਮ ਸਟੈਪ ਜਿਨ੍ਹਾਂ ਨਾਲ ਤੁਸੀਂ ਆਪਣੇ ਖੁਦ ਦੇ ਵਿਸ਼ਵਾਸ ਨੂੰ, ਯਾਨੀ ਕਿ ਆਪਣੇ self confidence ਨੂੰ ਹੋਰ ਵੀ ਮਜ਼ਬੂਤ ਕਰ ਸਕਦੇ ਹੋ। ਤਾਂ ਸਾਡਾ ਫਸਟ ਸਟੈਪ ਕੀ ਹੈ? ਆਪਣੀ ਸੋਚ ਨੂੰ ਸਾਫ਼ ਰੱਖਣਾ। ਜੇਕਰ ਤੁਸੀਂ ਆਪਣੇ ਮਨ ਵਿੱਚ ਨੈਗੇਟਿਵ ਥਿੰਕਿੰਗ ਰੱਖੋਗੇ ਤਾਂ ਆਪਣੇ ਆਪ ਨੂੰ ਹਮੇਸ਼ਾ ਹਾਰ ਮੰਨਣ ਵਾਲਾ ਸਮਝੋਗੇ, ਤਾਂ ਕਦੇ ਵੀ ਕਾਮਯਾਬੀ ਨਹੀਂ ਮਿਲੇਗੀ। ਆਪਣੇ ਮਨ ਵਿੱਚ ਹਮੇਸ਼ਾ ਪੋਜ਼ੀਟਿਵਿਟੀ ਨੂੰ ਭਰ ਕੇ ਰੱਖੋ, ਹਮੇਸ਼ਾ ਪੋਜ਼ੀਟਿਵ ਸੋਚ ਰੱਖੋ, ਹਮੇਸ਼ਾ ਪੋਜ਼ੀਟਿਵ ਸੋਚੋ।
ਹਰ ਕੰਮ ਨੂੰ ਪੋਜ਼ੀਟਿਵ ਅੰਦਾਜ਼ ਵਿੱਚ ਦੇਖੋ। ਜਿਵੇਂ ਕਹਿੰਦੇ ਨੇ ਕਿ ਤੁਹਾਡੀ ਸੋਚ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਦੂਜਾ, ਆਪਣੀਆਂ ਤਾਕਤਾਂ ਅਤੇ ਆਪਣੀਆਂ ਕਾਬਲੀਅਤਾਂ ਨੂੰ ਸਮਝੋ। ਆਪਣੇ ਅੰਦਰ ਉਹ ਗੁਣ ਬੜੇ ਮਾਣ ਨਾਲ ਯਾਦ ਰੱਖੋ ਜੋ ਤੁਹਾਨੂੰ ਖਾਸ ਬਣਾਉਂਦੇ ਹਨ। ਜੇਕਰ ਅੱਜ ਤੱਕ ਤੁਸੀਂ ਕਿਸੇ ਮੁਸ਼ੱਕਤ ਵਿੱਚ ਕਾਮਯਾਬ ਹੋਏ, ਉਸ ਕਾਮਯਾਬੀ ਨੂੰ ਦਿਲੋਂ ਯਾਦ ਕਰੋ ਅਤੇ ਆਪਣੇ ਆਪ ਨੂੰ ਦੱਸੋ ਕਿ ਮੈਂ ਕਾਬਲ ਹਾਂ, ਮੈਂ ਜੋ ਚਾਹਾਂ ਉਹ ਮੈਂ ਕਰ ਸਕਦਾ ਹਾਂ। ਇਹ ਸਧਾਰਨ ਜਿਹਾ ਅਫਰਮੇਸ਼ਨ ਤੁਹਾਡੇ self confidence ਨੂੰ ਹੋਰ ਵੀ ਚਮਕਾਵੇਗਾ। ਨੰਬਰ 3, ਡਰ ਅਤੇ ਸ਼ੱਕ ਤੋਂ ਹਮੇਸ਼ਾ ਮੁਕਤੀ ਪਾ ਲਵੋ। ਸਾਡੀ ਜ਼ਿੰਦਗੀ ਵਿੱਚ ਬਹੁਤ ਵਾਰੀ ਅਸਲ ਵਿੱਚ ਸਭ ਤੋਂ ਵੱਡੀ ਰੁਕਾਵਟ ਸਾਡੇ ਡਰ ਹੀ ਹੁੰਦੇ ਹਨ। ਅਸੀਂ ਆਪਣੇ ਮਨ ਵਿੱਚ ਕਈ ਵਾਰੀ ਉਹ ਹੌਸਲਾ ਗਵਾ ਬੈਠਦੇ ਹਾਂ ਜੋ ਸਾਡੇ ਲਈ ਜ਼ਰੂਰੀ ਹੁੰਦਾ ਹੈ। ਡਰ ਨੂੰ ਕਾਬੂ ਵਿੱਚ ਰੱਖੋ ਅਤੇ ਸਮਝੋ ਕਿ ਡਰ ਸਿਰਫ ਇੱਕ ਲਕੀਰ ਹੈ ਜਿਸ ਨੂੰ ਤੁਸੀਂ ਕਦੇ ਵੀ ਪਾਰ ਕਰ ਸਕਦੇ ਹੋ। ਜਦੋਂ ਤੁਹਾਨੂੰ ਲੱਗੇ ਕਿ ਅਸੀਂ ਡਰ ਰਹੇ ਹਾਂ, ਆਪਣੇ ਆਪ ਨੂੰ ਇਹ ਦੱਸੋ ਕਿ ਇਹ ਡਰ ਮੇਰੇ ਬਹੁਤ ਵੱਡੇ ਹੌਸਲੇ ਤੋਂ ਕਿਤੇ ਵੀ ਛੋਟਾ ਹੈ। ਨੰਬਰ 4, ਹਮੇਸ਼ਾ ਖੁਸ਼ ਰਹੋ ਅਤੇ ਆਪਣੇ ਇਨਵਾਇਰਮੈਂਟ ਨੂੰ ਪੋਜ਼ੀਟਿਵ ਬਣਾਓ। ਖੁਸ਼ ਮਿਜਾਜ਼ ਰਿਹਾ ਕਰੋ, ਲੋਕਾਂ ਨਾਲ ਚੰਗਾ ਵਰਤਾਵ ਕਰੋ, ਕਿਉਂਕਿ ਤੁਹਾਡੇ self confidence ਨੂੰ ਨਾ ਸਿਰਫ ਚਮਕਾਵੇਗਾ ਸਗੋਂ ਹੋਰ ਵੀ ਨਿਖਾਰੇਗਾ, ਬਲਕਿ ਲੋਕ ਵੀ ਤੁਹਾਡੇ ਕੋਲ ਆਉਣਗੇ ਅਤੇ ਤੁਹਾਡਾ ਹੌਸਲਾ ਵਧਾਉਣਗੇ। ਨੰਬਰ 5, ਨਿੱਤ ਨਵੇਂ ਟਾਰਗੇਟ ਰੱਖੋ ਅਤੇ ਆਪਣੀ ਹਾਰਡ ਵਰਕ ਵਿੱਚ ਕੋਈ ਕਸਰ ਨਾ ਛੱਡੋ। ਵੱਡੀਆਂ ਵੱਡੀਆਂ ਮੰਜ਼ਿਲਾਂ ਇੱਕ ਵਾਰੀ ਵਿੱਚ ਕਦੇ ਨਹੀਂ ਮਿਲਦੀਆਂ, ਉਸ ਲਈ ਤੁਹਾਨੂੰ ਵਾਰ-ਵਾਰ ਕੋਸ਼ਿਸ਼ ਕਰਨੀ ਪਵੇਗੀ। ਤੁਹਾਡੀ ਲਗਨ ਦੇ ਨਾਲ ਛੋਟੇ-ਛੋਟੇ ਕਦਮ ਤੁਹਾਨੂੰ ਇੱਕ ਲੰਬੀ ਦੌੜ ਲਈ ਮਜ਼ਬੂਤ ਬਣਾ ਦੇਣਗੇ। ਆਪਣੀਆਂ ਜਿੱਤਾਂ ਨੂੰ ਮਨਾਓ, ਆਪਣੇ ਹਰ ਛੋਟੇ ਹੌਸਲੇ ਦਾ ਜਸ਼ਨ ਮਨਾਓ, ਕਿਉਂਕਿ ਇਹ ਤੁਹਾਨੂੰ ਅੱਗੇ ਵਧਾਉਂਦਾ ਹੈ। ਆਖਰੀ ਗੱਲ ਯਾਦ ਰੱਖੋ ਕਿ self confidence ਨਾਲ ਜ਼ਿੰਦਗੀ ਵਿੱਚ ਕੋਈ ਵੀ ਮੁਸੀਬਤ ਲੰਮੀ ਨਹੀਂ ਰਹਿੰਦੀ। ਜੇ ਤੁਸੀਂ ਆਪਣੇ ਆਪ 'ਤੇ ਵਿਸ਼ਵਾਸ ਕਰੋਗੇ ਤਾਂ ਹਰ ਰੁਕਾਵਟ ਨੂੰ ਤੁਸੀਂ ਮੌਕਾ ਬਣਾ ਲਵੋਗੇ, ਸਫਲਤਾ ਹੀ ਤੁਹਾਡੀ ਮੰਜ਼ਿਲ ਬਣੇਗੀ। ਤਾਂ ਦੋਸਤੋ, ਆਪਣੇ ਆਪ ਨੂੰ ਕਦੇ ਘੱਟ ਨਹੀਂ ਸਮਝਣਾ। ਹਰ ਰੋਜ਼ ਆਪਣੇ ਆਪ ਨੂੰ ਇਹ ਯਕੀਨ ਦਿਵਾਓ ਕਿ ਮੈਂ ਕਾਬਲ ਹਾਂ, ਮੈਂ ਸਫਲਤਾ ਹਾਸਲ ਕਰਾਂਗਾ ਅਤੇ ਆਪਣੀ ਜ਼ਿੰਦਗੀ ਨੂੰ ਆਪਣੇ ਹੌਸਲੇ ਨਾਲ ਬਦਲ ਦਿਓ।
ਆਪਣੇ ਆਪ 'ਤੇ ਭਰੋਸਾ ਹੀ ਅਸਲ ਹੌਸਲਾ ਹੈ। ਜਿਹੜਾ ਆਪਣੇ ਆਪ 'ਤੇ ਵਿਸ਼ਵਾਸ ਕਰਦਾ ਹੈ, ਉਸ ਨੂੰ ਰੱਬ ਵੀ ਹਿੰਮਤ ਦਿੰਦਾ ਹੈ। ਆਤਮ ਵਿਸ਼ਵਾਸ ਨਾਲ ਚੱਲੀ ਹੋਈ ਇੱਕ ਛੋਟੀ ਕਦਮ ਵੀ ਤੁਹਾਡੀ ਵੱਡੀ ਜਿੱਤ ਬਣ ਸਕਦੀ ਹੈ। ਦੁਨੀਆ ਉਸ ਦੀ ਕਦਰ ਕਰਦੀ ਹੈ ਜੋ ਪਹਿਲਾਂ ਆਪਣੇ ਆਪ ਦੀ ਕਦਰ ਕਰਦਾ ਹੈ। ਆਤਮ ਵਿਸ਼ਵਾਸ ਉਹ ਚਾਬੀ ਹੈ ਜੋ ਬੰਦ ਦਰਵਾਜ਼ਿਆਂ ਨੂੰ ਵੀ ਖੋਲ੍ਹ ਦਿੰਦੀ ਹੈ। ਜੇਕਰ ਮੇਰੀ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਪਣੇ ਦੋਸਤਾਂ ਨੂੰ ਵੀ ਪ੍ਰੇਰਨਾ ਦਿਓ ਤੇ ਅਗਲੀ ਵਾਰੀ ਫਿਰ ਮਿਲਦੇ ਹਾਂ ਇੱਕ ਨਵੇਂ ਵਿਸ਼ੇ ਦੇ ਨਾਲ। ਧੰਨਵਾਦ ਦੋਸਤੋ, ਤੇ ਸਦਾ ਖੁਸ਼ ਰਹੋ।